ਕਰਨ ਲੱਗਣ, ਚਾਹੇ ਉਹ ਵੱਡਾ ਕਾਰੋਬਾਰ, ਉਸ ਤਰ੍ਹਾਂ ਦਾ ਕੋਈ ਜ਼ਮੀਨਾਂ ਦੇ ਕਬਜ਼ਿਆਂ ਦਾ ਕਾਰੋਬਾਰ, ਕੋਈ ਵੱਡੀਆਂ ਲੁੱਟਾਂ ਮਾਰਾਂ ਦਾ ਕਾਰੋਬਾਰ, ਉਹ ਇਸ ਤਰ੍ਹਾਂ ਦੇ ਕੰਮਾਂ 'ਚ ਵਗ ਜਾਂਦੇ ਆ। ਕੁਝ ਜਵਾਨੀ ਸਾਡੀ ਇਸ ਤਰ੍ਹਾਂ ਗੈਂਗਸਟਰ ਕਹਿ ਕੇ ਮਾਰੀ ਜਾ ਰਹੀ ਹੈ। ਕੋਈ ਜਵਾਨੀ ਸਾਡੀ ਭਰ ਜਵਾਨੀ ਨਸ਼ਿਆਂ ਦੇ ਨਾਲ ਗਲਤਾਨ ਹੋ ਕੇ ਡੁੱਬ ਰਹੀ ਹੈ। ਤੇ ਇਹ ਜਵਾਨੀ ਨੂੰ ਜਿਹੜੀ ਰਹਿੰਦੀ ਖੂੰਹਦੀ ਹੈ, ਉਹਨੂੰ ਇੱਥੇ ਰਹਿਣ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਰੁਜ਼ਗਾਰ ਦੇ ਬੂਹੇ ਬੰਦ ਨੇ, ਖੇਤੀਬਾੜੀ ਸੈਕਟਰ ਘਾਟੇ ਦਾ ਸੌਦਾ ਹੈ, ਤਾਂ ਉਹ ਵਿਦੇਸ਼ਾਂ ਨੂੰ ਪ੍ਰਵਾਸ ਕਰ ਰਹੇ ਨੇ। ਤਾਂ ਮਤਲਬ ਸਾਫ਼ ਹੈ ਕਿ ਪੰਜਾਬ ਦੀ ਧਰਤੀ, ਦੇਸ਼ ਦੀ ਉਪਜਾਊ ਧਰਤੀ, ਜਿਹੜੀ ਪੂਰੇ ਦੇਸ਼ ਦੇ ਵਿੱਚੋਂ ਡੇਢ ਪਰਸੈਂਟ ਹਿੱਸਾ ਧਰਤੀ, ਡੇਢ ਪਰਸੈਂਟ ਹਿੱਸਾ ਧਰਤੀ ਅਨਾਜ ਪੂਲ ਦੇ ਵਿੱਚ ਪੈਂਤੀ ਤੋਂ ਪੈਂਹਠ ਪਰਸੈਂਟ ਤੱਕ ਹਿੱਸਾ ਪਾਉਣ ਵਾਲੀ ਧਰਤੀ ਪੰਜਾਬ। ਉਹ ਪੰਜਾਬ ਦੀ ਧਰਤੀ ਜਿਹਦੇ ਕੋਲੇ ਬਹੁਤ ਵਧੀਆ ਰੁੱਤਾਂ, ਉਹ ਪੰਜਾਬ ਦੀ ਧਰਤੀ ਜਿਹਦੇ ਕੋਲੇ ਖੰਡ ਵਰਗਾ ਮਿੱਠਾ ਪਾਣੀ, ਤੇ ਉਸ ਨੂੰ ਖੋਹਣ ਲਈ, ਪਾਣੀਆਂ ਨੂੰ ਖੋਹਣ ਲਈ, ਇਸ ਧਰਤੀ ਦੇ ਅਨਾਜ ਤੇ ਕਬਜ਼ਾ ਜਮਾਉਣ ਲਈ ਉਹਨਾਂ ਦੀ ਵਿਉਂਤ ਨੇ ਸਾਡੇ ਘਰ ਘਰ ਨਸ਼ੇ ਵਾੜ ਦਿੱਤੇ ਪੰਜਾਬ ਦੇ ਅੰਦਰ। ਇਹ ਬਰਬਾਦੀ ਦੇ ਖਿਲਾਫ ਆਹ ਅੰਦੋਲਨ ਨੇ ਨਵਾਂ ਰੰਗ ਲਿਆਉਣਾ। ਜਦੋਂ ਉਹਨਾਂ ਨੂੰ ਉਹਨਾਂ ਦੀਆਂ ਨੀਤੀਆਂ ਨੂੰ, ਖੇਤੀਬਾੜੀ ਸੈਕਟਰ ਤੇ ਹਮਲੇ ਨੂੰ ਰੋਕ ਲਿਆ, ਜਦੋਂ ਉਹਨਾਂ ਦੀਆਂ ਨੀਤੀਆਂ ਨੂੰ ਤੁਸੀਂ ਪਬਲਿਕ ਸੈਕਟਰ ਤੋਂ ਰੋਕ ਲਿਆ, ਮੈਂ ਇਸ ਗੱਲ ਦਾ ਦਾਅਵਾ ਕਰਦਾ, ਨਾਲ ਦੀ ਨਾਲ ਪੰਜਾਬ ਦੇ ਅੰਦਰੋਂ, ਭਾਰਤ ਦੇ ਅੰਦਰੋਂ ਨਸ਼ੇ ਨੇ ਖਤਮ ਹੋ ਜਾਣਾ, ਕਿਉਂਕਿ ਨਸ਼ਿਆਂ ਦਾ ਕਾਰੋਬਾਰ ਉਹ ਵੱਡੀਆਂ ਕੰਪਨੀਆਂ ਵਾਲੇ ਕਰ ਰਹੇ ਨੇ। ਜਦੋਂ ਅਡਾਨੀਆਂ ਦੀਆਂ ਬੰਦਰਗਾਹਾਂ ਦੇ ਉੱਤੋਂ ਕੁਇੰਟਲਾਂ ਦੇ ਤੌਰ ਤੇ ਨਸ਼ੇ ਫੜੇ ਜਾ ਰਹੇ ਨੇ, ਤਾਂ ਮਤਲਬ ਉਹ ਵੱਡਾ ਕਾਰੋਬਾਰ ਹੈ। ਇਸ ਨੂੰ ਟੱਕਰ ਦੇਣ ਲਈ ਸਾਡਾ ਅੰਦੋਲਨ ਹੀ ਸਹਾਈ ਹੋ ਸਕਦਾ ਵੀਰੋ। ਇਸ ਅੰਦੋਲਨ ਦੇ ਦੁਆਲੇ ਖਿੰਡੀਆਂ ਪੁੰਡੀਆਂ ਤਾਕਤਾਂ ਨੂੰ ਨਾਲ ਜੋੜ ਲਈਏ, ਆਹ ਮੰਗਾਂ ਨੂੰ ਪ੍ਰਾਪਤ ਕਰਾਂਗੇ ਤੇ ਉਸ ਤੋਂ ਬਾਅਦ ਇਹਨਾਂ ਸਾਰੀਆਂ ਸਮੱਸਿਆਵਾਂ, ਜਿਹੜੀਆਂ ਸਮਾਜ ਦੀਆਂ ਸਮੱਸਿਆਵਾਂ ਨੇ, ਇਹਨਾਂ ਨੂੰ ਆਪਾਂ ਹੱਲ ਕਰ ਪਾਵਾਂਗੇ, ਏਕਤਾ ਦੇ ਨਾਲ ਹੱਲ ਹੋਣਗੀਆਂ। ਇਹ ਗੱਲ ਨਹੀਂ ਕਦੇ ਵੀ ਪਾਸ ਹੋਏਗੀ, ਭਾਵੇਂ ਭਗਵੰਤ ਮਾਨ ਦੀ ਸਰਕਾਰ ਆਵੇ, ਭਾਵੇਂ ਇੱਥੇ ਕੈਪਟਨ ਦੀ ਸਰਕਾਰ ਆਵੇ, ਇਹਨਾਂ ਨੇ ਨਸ਼ਾ ਨਹੀਂ ਖਤਮ ਕਰਨਾ ਕਿਸੇ ਨੇ, ਕਿਉਂਕਿ ਇਹਨਾਂ ਨੇ ਸਾਰਿਆਂ ਨੇ ਉਵੇਂ ਚੱਲਣਾ ਹੈ। ਨਸ਼ਾ ਖਤਮ ਹੋਊਗਾ ਉਹ ਨੀਤੀਆਂ ਦੀ ਕਾਟ ਕਰਕੇ। ਇਹ ਉਹ ਨੀਤੀਆਂ ਦੀ ਕਾਟ ਨਹੀਂ ਕਰ ਪਾਉਣਗੇ। ਇਹ ਉਸ ਤਰ੍ਹਾਂ ਹੀ ਕੰਮ ਕਰਦੇ ਆ ਜਿਵੇਂ ਰੇਲ ਦੀ ਲਾਈਨ ਦੇ ਉੱਤੇ ਗੱਡੀ ਚੱਲਦੀ ਹੈ, ਡਰਾਈਵਰ ਬਦਲਦਾ ਹੈ ਰਾਜ ਦਾ। ਉਹਨਾਂ ਨੇ ਉਹ ਨੀਤੀਆਂ ਤੇ ਰਾਜ ਕਰ ਰਹੇ ਨੇ, ਤੁਸੀਂ ਉਸ ਪੂਰੀ ਲਾਈਨ ਨੂੰ ਬਦਲ ਰਹੇ ਹੋ, ਤੇ ਫੇਰ ਭਰਾਵੋ ਆਹ ਸਮੱਸਿਆਵਾਂ ਤੋਂ ਮੁਕਤੀ ਪਾਵਾਂਗੇ। ਜੇ ਨਾ ਲੜੇ, ਆਹ ਅੰਦੋਲਨ ਵੀ ਅਧੂਰਾ ਰਹਿ ਗਿਆ ਤੇ ਇਸ ਹਮਲਿਆਂ ਨੂੰ ਨਾ ਰੋਕ ਪਾਏ, ਤਾਂ ਪੰਜਾਬ ਦੀਆਂ ਮਾਵਾਂ ਦੇ ਵੈਣ ਅੱਖਾਂ ਦੇ ਨਹੀਂ ਰੁਕਣਗੇ। ਪੰਜਾਬ ਦੀ ਧਰਤੀ ਸੂਰਵੀਰਾਂ ਦੀ ਧਰਤੀ ਨਹੀਂ ਰਹੀ। ਇਸ ਕਰਕੇ ਜੇ ਪੰਜਾਬ ਦੇ ਅੰਦਰ ਦੁਬਾਰਾ ਇਸ ਧਰਤੀ ਨੂੰ ਆਉਂਦੇ ਸਮੇਂ ਲਈ ਸੂਰਵੀਰਾਂ ਦੀ ਧਰਤੀ ਰੱਖਣਾ ਚਾਹੁੰਦੇ ਹੋ, ਜੇ ਇਹਨਾਂ ਮਾਵਾਂ ਦੀਆਂ ਉਹਨਾਂ ਗੋਦਾਂ ਨੂੰ ਸੁੰਨਾ ਨਹੀਂ ਆਉਣ ਦੇਣਾ ਚਾਹੁੰਦੇ, ਤਾਂ ਇਸ ਅੰਦੋਲਨ ਦੀ ਧਾਰ ਤਿੱਖੀ ਕਰ ਦਿਓ, ਇਸ ਅੰਦੋਲਨ ਨੂੰ ਵਿਸ਼ਾਲ ਕਰ ਦਿਓ, ਮਾਵਾਂ ਭੈਣਾਂ ਨੂੰ ਨਾਲ ਜੋੜ ਲਿਓ, ਖਿੜੀ ਪੁੜੀ ਸਾਡੀ ਨੌਜਵਾਨ ਪੀੜ੍ਹੀ ਨੂੰ ਨਾਲ ਜੋੜ ਲਿਓ, ਤੇ ਫਿਰ ਭਰਾਵੋ ਕੋਈ ਵੀ ਤਾਕਤ ਥੋਥੋਂ ਆਕੀ ਨਹੀਂ ਹੋ ਸਕਦੀ। ਜੋ ਤੁਸੀਂ ਚਾਹੋਗੇ ਉਹ ਹੋਊਗਾ। ਇਹ ਕਰਨ ਲਈ ਸਾਡੀ ਏਕਤਾ ਮੁੱਖ ਕੇਂਦਰ ਬਿੰਦੂ ਹੈ। ਏਕਤਾ ਬਣਾ ਕੇ ਚੱਲੀਏ, ਅੱਗੇ ਵਧੀਏ, ਜਿੱਤਾਂ ਪ੍ਰਾਪਤ ਕਰਾਂਗੇ। ਸੋ ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।